ਮਿਊਚੁਅਲ ਫੰਡਸ ਵਾਲੇ ਵੀ ਇਹ ਗੱਲ ਕਹਿ ਦਿੰਦੇ ਆ ਵੀ ਅੱਜ ਤੁਸੀਂ ਹਜ਼ਾਰ ਲਾਓ ਤੇ ਦਸ ਸਾਲ ਬਾਅਦ ਤੁਹਾਡਾ ਕਰੋੜ ਨਿਕਲੂਗਾ, ਤੇ ਬੰਦਾ ਉਹੀ ਕਹਿ ਦਿੰਦਾ ਵੀ ਉਦੋਂ ਕਰੋੜ ਦੀ ਵੈਲਿਊ ਕੀ ਰਹਿਣੀ ਹੈ ਦਸ ਸਾਲ ਬਾਅਦ।
ਬਿਲਕੁਲ, ਇਹ ਵੀ ਬਿਲਕੁਲ ਸਹੀ ਆ ਵੀ ਜਿਹੜਾ ਆਪਾਂ ਇਨਫਲੇਸ਼ਨ ਦੀ ਵੀ ਧਿਆਨ ਰੱਖੀਏ ਤੇ ਬਾਕੀ ਚੀਜ਼ਾਂ ਨੂੰ ਛੱਡ ਦਈਏ ਜਿਹੜੀਆਂ ਆਪਾਂ ਨਹੀਂ, ਸੀਮਟ, ਰੇਤਾ, ਬਜਰੀ ਛੱਡ ਦਿਓ, ਜਿਹੜੀ ਸਾਡੇ ਕਿਚਨ 'ਚ ਜਾਂ ਸਾਡੇ ਘਰ 'ਚ ਜਿਹੜੀ ਰੂਟੀਨ 'ਚ ਜਿਹੜੀਆਂ ਚੀਜ਼ਾਂ ਆਉਂਦੀਆਂ, ਉਹਨਾਂ ਦਾ ਇਹ ਗਿਣ ਕੇ ਚੱਲੋ ਵੀ ਅੱਜ ਤੋਂ ਵੀਹ ਸਾਲ ਬਾਅਦ ਉਹਦੇ ਮਗਰ ਇੱਕ ਜ਼ੀਰੋ ਲੱਗ ਜਾਣੀ।
ਹੂੰ ਹੂੰ
ਜਿਹੜੀ ਚੀਜ਼ ਅੱਜ ਹਜ਼ਾਰ ਰੁਪਏ ਦੀ ਹੈ ਨਾ, ਤੁਸੀਂ ਵੀਹ ਸਾਲ ਬਾਅਦ ਇਹ ਗਿਣ ਕੇ ਚੱਲੋ ਉਹ ਦਸ ਹਜ਼ਾਰ ਦੀ ਹੋਣੀ ਹੈ।
ਦਸ ਹਜ਼ਾਰ ਦੀ ਹੋਣੀ।
ਹੋਰ ਐਗਜ਼ਾਮਪਲ ਲੈਣੀ ਆ, ਸਾਲ ਕਿਹੜਾ ਚੱਲਦਾ ਪਿਆ? ਵੀਹ ਸੌ ਪੱਚੀ।
ਵੀਹ ਸੌ ਪੱਚੀ।
ਤੁਸੀਂ ਦੋ ਹਜ਼ਾਰ ਪੰਜ ਲੈ ਲਓ, ਤੁਸੀਂ ਦੋ ਹਜ਼ਾਰ ਪੰਜ ਆਪਣੇ ਘਰ ਜਿਹੜਾ ਰਾਸ਼ਨ ਆਂਦਾ ਉਹਦਾ ਬਿੱਲ ਲੈ ਲਓ ਤੇ ਅੱਜ ਦਾ ਬਿੱਲ ਲੈ ਲਓ, ਦਸ ਗੁਣਾ ਹੋਏਗਾ।
ਬਿਲਕੁਲ, ਮੈਂ ਉਹੀ ਆਫ the record ਵੀ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਵੀ ਛੋਟੇ ਹੁੰਦੇ ਜਦੋਂ ਰਿਲਾਇੰਸ ਫਰੈਸ਼ ਨਵੇਂ ਨਵੇਂ ਖੁੱਲੇ ਸੀ ਤੇ ਬਚਪਨ 'ਚ ਸਾਨੂੰ ਵੀ ਸ਼ੌਂਕ ਹੁੰਦਾ ਸੀ, ਅਸੀਂ ਉੱਥੇ ਜਾਣਾ, ਐਵੇਂ ਨਜਾਇਜ਼ ਸਮਾਨ ਚੱਕ ਲੈਣਾ ਵੀ ਜਿਹੜਾ ਨਹੀਂ ਵੀ ਚਾਹੀਦਾ, ਵੀ ਆਹ ਦੇਖੋ ਕਿੰਨਾ ਵਧੀਆ, ਇੱਕ ਨਾਲ ਇੱਕ ਫ੍ਰੀ ਆ, ਚੱਕ ਲਿਆ। ਉਦੋਂ ਬਿੱਲ ਬਣਦਾ ਸੀ ਹੱਦ ਦੋ ਹਜ਼ਾਰ, ਤਿੰਨ ਹਜ਼ਾਰ, ਅੱਜ ਉਹੀ ਉਹ ਵੀਹ ਹਜ਼ਾਰ, ਤੀਹ ਹਜ਼ਾਰ ਜੋ ਬਿੱਲ।
ਹੁਣ ਵੀਹ ਹਜ਼ਾਰ, ਸਿੰਪਲ ਗੱਲ, ਮਤਲਬ ਇਹ ਤੁਸੀਂ ਗਿਣੋਗੇ ਅੱਜ ਤੋਂ ਵੀਹ ਸਾਲ ਬਾਅਦ ਇਨਫਲੇਸ਼ਨ ਵੀ ਵਧੂਗੀ।
ਹੂੰ
ਜੋ ਅੱਜ ਵੈਲਿਊ ਹੈਗੀ ਪੈਸੇ ਦੀ, ਉਹਦੇ 'ਚ ਇੱਕ ਜ਼ੀਰੋ ਗਿਣ ਕੇ ਚੱਲੋ, ਤੁਹਾਡੇ ਰਾਸ਼ਨ ਦੇ ਬਿੱਲ 'ਚ ਵੀ ਭਾਵੇਂ ਗਿਣ ਲਓ, ਉਹਦਾ ਵੀ ਸੋਲੂਸ਼ਨ ਹੈ।
ਹੂੰ
ਕਿਉਂਕਿ ਇਹ ਵੀ ਗਿਣ ਕੇ ਚੱਲੋ ਵੀ ਅੱਜ ਤੋਂ ਵੀਹ ਸਾਲ ਬਾਅਦ ਤੁਹਾਡੀ ਇਨਕਮ ਵੀ ਵਧੀ ਹੋਣੀ,
ਹੂੰ
ਤੁਹਾਡੇ ਖਰਚੇ ਵੀ ਵਧਣੇ ਆ, ਇਹ ਨਾਲ ਨਾਲ ਵਧਣੇ ਆ ਗ੍ਰੈਜੂਅਲੀ।
ਵਧਣੇ ਆ।
ਇਹ ਨਹੀਂ ਵੀ ਹੈਗਾ ਅੱਜ ਜਿੰਨਾ ਖਰਚਾ ਤੁਹਾਡਾ ਕੱਲ ਡਬਲ ਹੋ ਜਾਣਾ, ਇੱਕ ਦਿਨ 'ਚ ਨਹੀਂ ਡਬਲ ਹੋਣਾ, ਗ੍ਰੈਜੂਅਲੀ ਵਧੇਗਾ।
ਹੂੰ ਹੂੰ
ਸਿਮਿਲਰਲੀ ਇਹ 'ਚ ਵੀ ਜਿਹੜੇ ਤੁਸੀਂ ਇਨਵੈਸਟਮੈਂਟ ਕਰਨੀ ਆ, ਇਹਨੂੰ ਵੀ ਗ੍ਰੈਜੂਅਲੀ ਨਾਲ ਨਾਲ ਵਧਾਓ। ਜਿੱਦਾਂ ਜਿੱਦਾਂ ਇਨਕਮ ਵੱਧਦੀ ਆ, ਜਿੱਦਾਂ ਜਿੱਦਾਂ ਖਰਚੇ ਵੱਧਦੇ ਆ, ਉਸੇ ਹਿਸਾਬ ਨਾਲ ਆਪਣੀ ਇਨਵੈਸਟਮੈਂਟ ਨੂੰ ਵੀ ਵਧਾਓ। ਆਈਡੀਅਲੀ ਕੀ ਆ ਵੀ ਦਸ ਪਰਸੈਂਟ ਹਰ ਸਾਲ ਵਧਾਓ। ਵੀ ਤੁਸੀਂ ਦਸ ਹਜ਼ਾਰ ਨਾਲ ਜੇ ਸ਼ੁਰੂਆਤ ਕੀਤੀ ਹੈ, ਸਾਲ ਭਰ ਤੁਸੀਂ ਦਸ ਹਜ਼ਾਰ ਦਿਓ ਤੇ ਅਗਲੇ ਸਾਲ ਉਹਦਾ ਦਸ ਪਰਸੈਂਟ ਕੀ ਹੈ? ਹਜ਼ਾਰ। ਹਜ਼ਾਰ ਰੁਪਈਆ ਉਹ 'ਚ ਵਧਾ ਦਿਓ, ਗਿਆਰਾਂ ਹਜ਼ਾਰ ਕਰ ਦਿਓ। ਤੀਜੇ ਸਾਲ ਉਹ 'ਚ ਗਿਆਰਾਂ ਸੌ ਰੁਪਈਆ ਵਧਾ ਦਿਓ। ਜੇ ਇਦਾਂ ਹੀ ਤੁਸੀਂ ਵਧਾਉਂਦੇ ਰਹੋਗੇ ਤਾਂ ਦਸਾਂ ਸਾਲਾਂ, ਵੀਹਾਂ ਸਾਲਾਂ ਬਾਅਦ ਜਦੋਂ ਤੁਹਾਡਾ ਪੈਸੇ ਤੁਸੀਂ ਜੋ ਕਾਰਪਸ ਬਣਨਾ, ਉਹ ਉਦੋਂ ਦੀ ਇਨਫਲੇਸ਼ਨ ਦੇ ਮੁਤਾਬਕ ਬਣੂਗਾ।
ਹੂੰ
ਤੁਸੀਂ ਇਨਫਲੇਸ਼ਨ ਨੂੰ ਵੀ ਕਾਊਂਟਰ ਕਰਨਾ ਜ਼ਰੂਰੀ ਹੈ। ਆਪਾਂ ਜਿਹੜਾ ਅੱਜ ਪੈਸੇ ਦੀ ਗਿਣਤੀ ਨਾ ਕਰੋੜ, ਅੱਜ ਕਰੋੜ ਵੱਡਾ ਲੱਗਦਾ, ਲੇਕਿਨ ਅੱਜ ਤੋਂ ਵੀਹ ਸਾਲ ਬਾਅਦ ਕਰੋੜ ਦੀ ਵੈਲਿਊ ਇਹ ਗਿਣ ਕੇ ਚੱਲੋ ਵੀ ਦਸ ਲੱਖ ਰੁਪਏ ਹੋਣੀ।
ਹੂੰ ਛੋਟੇ ਹੁੰਦੇ ਤਾਂ ਕਰੋੜ ਸੁਣੀਦਾ ਸੀ, ਉਹ ਐਂ ਲੱਗਦਾ ਸੀ ਜਿਵੇਂ ਪਤਾ ਨਹੀਂ ਦਸ ਘਰ ਆ ਜਾਣੇ, ਅੱਜ ਤਾਂ ਇੱਕ ਨਹੀਂ ਆਉਂਦਾ।
ਸਾਡੇ ਅਸੀਂ ਜਦੋਂ ਹੁੰਦੇ ਸੀ, ਲੱਖ ਰੁਪਈਆ ਕਿਸੇ ਕਿਸੇ ਕੋਲ ਹੁੰਦਾ ਸੀ, ਕੋਈ ਕੋਈ ਟਾਵਾਂ ਟਾਵਾਂ ਬੰਦਾ ਹੁੰਦਾ ਸੀ ਜਿਹਦੇ ਕੋਲ ਕਹਿੰਦੇ ਉਹ ਲੱਖਪਤੀ ਹੋ ਗਿਆ।
ਹਾਂ ਕਹਿੰਦੇ ਵੀ ਸੀ ਵੀ ਹਾਂ, ਪਹਿਲਾ ਲੱਖ ਕਮਾਉਣਾ ਕਹਿੰਦੇ ਬਹੁਤ ਔਖਾ, ਉਦੋਂ ਕਹਿੰਦੇ ਹੁੰਦੇ ਸੀ ਵੀ ਜਿੰਨੇ ਲੱਖ ਕਮਾ ਲਿਆ ਬਸ ਤਰ ਗਿਆ।
ਅੱਜ ਅੱਜ ਦੀ ਤਰੀਕ 'ਚ ਪਹਿਲਾਂ ਮੇਰੇ ਹਿਸਾਬ ਨਾਲ ਵੀ ਪਹਿਲਾਂ ਤਾਂ ਲੱਖ ਕਰੋੜ ਬਣਾਉਣਾ ਔਖਾ। ਜੇ ਅਸੀਂ ਦਸ ਹਜ਼ਾਰ ਰੁਪਏ ਮਹੀਨਾ ਵੀ ਲਾਣਾ ਸ਼ੁਰੂ ਕਰਾਂਗੇ ਨਾ ਤੇ ਹਰ ਸਾਲ ਦਸ ਪਰਸੈਂਟ ਵਧਾਵਾਂਗੇ ਤੇ ਪਹਿਲਾ ਕਰੋੜ ਬਣਨ ਨੂੰ ਸਾਢੇ ਚੌਦਾਂ ਸਾਲ ਲੱਗਣਗੇ, ਸਾਢੇ ਚੌਦਾਂ ਤੋਂ ਪੰਦਰਾਂ ਸਾਲ ਲੱਗ ਜਾਣਗੇ ਪਹਿਲਾ ਕਰੋੜ ਬਣਨ ਨੂੰ।
ਹੂੰ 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 ਪਹਿਲਾ ਕਰੋੜ
ਦੂਜਾ ਕਰੋੜ ਬਣਨ ਨੂੰ ਉਣਹੱਤਰ ਉਣਹੱਤਰ ਮਹੀਨੇ ਲੱਗਣਗੇ।
ਹੂੰ।
ਤੀਜਾ ਕਰੋੜ ਬਣਨ ਨੂੰ ਤੇਈ ਮਹੀਨੇ ਲੱਗਣਗੇ।
ਟਾਈਮ ਕੱਢਦਾ ਜਾਊਗਾ।
ਯੈਸ, ਕਿਉਂਕਿ ਕੰਪਾਊਂਡਿੰਗ ਹੋ ਗਈ ਸ਼ੁਰੂ, ਤੁਹਾਡਾ ਪੈਸਾ ਵੀ ਪੈਸੇ ਨੂੰ ਕਮਾ ਰਿਹਾ।
ਕੰਪਾਊਂਡਿੰਗ ਸ਼ੁਰੂ। ਹੂੰ
ਪਹਿਲਾ ਕਰੋੜ ਬਣਨ ਨੂੰ ਜੇ ਐਗਜ਼ੈਕਟ ਜੇ ਲਈਏ ਆਪਾਂ ਪੰਦਰਾਂ ਪਰਸੈਂਟ ਦੀ ਜੋ ਪੰਤਾਲੀ ਸਾਲ ਦੀ ਗਰੋਥ ਰਹੀ ਹੈ ਸਟਾਕ ਮਾਰਕੀਟ ਦੀ, ਉਹਦੇ ਹਿਸਾਬ ਨਾਲ ਇੱਕ ਸੌ ਉਣੱਤਰ ਮਹੀਨੇ ਲੱਗਣਗੇ।
ਹੂੰ ਹੂੰ ਹੂੰ
ਦੂਜਾ ਕਰੋੜ ਬਣਨ ਨੂੰ ਉਣੱਤਰ ਮਹੀਨੇ ਤੇ ਤੀਜਾ ਕਰੋੜ ਬਣਨ ਨੂੰ ਤੇਈ ਮਹੀਨੇ।
ਤੇਈ ਮਹੀਨੇ।
ਜੇ ਚੌਥਾ ਕਰੋੜ ਗਿਣੋਗੇ ਤਾਂ ਫਿਰ ਤੇਰਾਂ ਮਹੀਨੇ।
ਘਟਦਾ ਜਾਊਗਾ।
ਯੈਸ,
ਇੱਕ ਤੁਸੀਂ ਇਹ ਗੱਲ ਵੀ ਕਹੀ ਸੀ ਸਾਢੇ ਸੱਤ ਸੌ ਵਾਲੀ ਮੇਰੇ ਖਿਆਲ, ਉਹ ਕੀ ਸੀ?
ਹਾਂ, ਉਹ ਇੱਦਾਂ ਹੁੰਦਾ ਵੀ ਮੈਂ ਜਿੱਦਾਂ ਤੁਹਾਨੂੰ ਦੱਸਿਆ, ਮੈਂ ਪਹਿਲਾਂ ਸਾਰੇ ਯੂਨੀਵਰਸਿਟੀ ਸਟੂਡੈਂਟਸ ਦੇ ਜਿਹੜੇ ਫਾਈਨਲ ਈਅਰ ਸਟੂਡੈਂਟਸ ਦੇ ਉਹਨਾਂ ਨੂੰ ਮੈਂ ਗਾਈਡ ਕਰਦਾ, ਤਾਂ ਉਹਨਾਂ ਨੂੰ ਮੈਂ ਪੁੱਛਦਾ ਹੁੰਦਾ ਵੀ ਤੁਸੀਂ ਭਾਈ ਦੋਸਤ ਮਿੱਤਰੋ ਆਪਸ 'ਚ ਪਾਰਟੀ ਪੂਰਟੀ ਵੀ ਕਰਦੇ ਆ?
ਹੂੰ ਹੂੰ ਹੂੰ
ਤਾਂ ਕਹਿੰਦੇ ਹਾਂ ਕਰਦੇ ਆ। ਹੁਣ ਪਾਰਟੀ ਜਦੋਂ ਕਰਦੇ ਕੰਟਰੀਬਿਊਟਰੀ ਕਰਦੇ, ਕੋਈ ਇੱਦਾਂ ਕੋਈ ਸ਼ਾਹੂਕਾਰ ਤਾਂ ਤੁਹਾਡੇ 'ਚ ਹੈ ਨਹੀਂ ਵੀ ਹੁੰਦਾ ਵੀ ਸਾਰੇ ਰਲ ਮਿਲ ਕੇ ਆਪਾਂ ਪੈਸੇ ਕਰਨੇ, ਕਿੰਨਾ ਕੁ ਲੱਗਦੇ?
ਹਾਂ ਹਾਂ ਹੂੰ
ਕੋਈ ਕਹੇ ਪੰਜ ਸੌ ਹਜ਼ਾਰ, ਮਤਲਬ ਇੰਨੇ ਕੁ ਦੇ ਰਾਊਂਡ ਪੈਸੇ ਲੱਗਦੇ। ਤਾਂ ਮੈਂ ਐਵਰੇਜ ਕਰਕੇ ਗਿਣ ਲਿਆ, ਮੈਂ ਸਾਢੇ ਕੁ ਸੱਤ ਸੌ ਰੁਪਈਆ ਗਿਣ ਲਓ।
ਹੂੰ
ਤਾਂ ਮੈਂ ਕਿਹਾ ਕਿੰਨੀਆਂ ਕਰਦੇ ਮਹੀਨੇ ਦੀਆਂ ਪਾਰਟੀਆਂ? ਕਹਿੰਦੇ ਕਦੀ ਦੋ ਹੋ ਜਾਂਦੀਆਂ, ਕਦੀ ਤਿੰਨ ਵੀ ਹੋ ਜਾਂਦੀਆਂ। ਮੈਂ ਕਿਹਾ ਚਲੋ ਜਿੰਨੀਆਂ ਮਰਜ਼ੀਆਂ ਕਰੋ, ਇੱਕ ਸਕਿਪ ਕਰ ਦਿਓ ਪਾਰਟੀ,
ਹੂੰ ਹੂੰ
ਮਹੀਨੇ ਦੀ ਇੱਕ ਪਾਰਟੀ ਸਕਿਪ ਕਰ ਦਿਓ ਤੇ ਉਹ ਪੈਸਾ ਤੁਸੀਂ ਮਿਊਚੁਅਲ ਫੰਡ 'ਚ ਲਾਉਣਾ ਸ਼ੁਰੂ ਕਰ ਦਿਓ।
ਹੂੰ ਹੂੰ
ਠੀਕ, ਤੁਹਾਡੀ ਏਜ ਵੈਸੇ ਨਾਰਮਲੀ ਬਾਈ ਤੇਈ ਸਾਲ ਦੀ ਹੈ, ਮੈਂ ਇਹ ਗਿਣ ਲਾਂ ਵੀ ਪੱਚੀ ਸਾਲ,
ਹੂੰ
ਪੱਚੀ ਸਾਲ ਜੇ ਤੁਸੀਂ ਤੇਈ ਸਾਲ 'ਚ ਸ਼ੁਰੂ ਕਰ ਲੈਂਦੇ ਆ ਜਾਂ ਬਾਈ ਤੇਈ ਸਾਲ ਦੇ ਜੇ ਹੁਣੇ ਪਾਰਟੀਆਂ ਤਾਂ ਹੁਣੇ ਹੀ ਕਰਦੇ ਪਏ ਨਾ, ਤੁਸੀਂ ਤੇਈ ਸਾਲ 'ਚ ਸ਼ੁਰੂ ਕਰ ਦਿੰਦੇ ਆ, ਜਦ ਤੱਕ ਤੁਹਾਡੀ ਅਠਵੰਜਾ ਸਾਲ ਦੀ ਉਮਰ ਹੋਣੀ ਨਾ, ਇਹ ਇੱਕ ਕਰੋੜ ਰੁਪਈਆ ਬਣ ਜਾਣਾ
ਸਾਢੇ ਸੱਤ ਸੌ ਰੁਪਏ।
ਸਾਢੇ ਸੱਤ ਸੌ ਰੁਪਈਏ ਨਾਲ। ਹੁਣ ਅਠਵੰਜਾ ਸਾਲ ਦੀ ਉਮਰ ਹੋ ਗਈ ਰਿਟਾਇਰਮੈਂਟ ਦੀ ਸਾਡੀ, ਆਪਾਂ ਰਿਟਾਇਰ ਹੋ ਗਏ, ਆਪਾਂ ਹੁਣ ਫਰਦਰ ਕੰਮ ਨਹੀਂ ਕਰਨਾ, ਨਾ ਫਰਦਰ ਪੈਸਾ ਪਾਉਣਾ।
ਹੂੰ ਹੂੰ
ਫਿਰ ਆਪਾਂ ਇਹ 'ਚੋਂ ਪੈਸੇ ਕਢਾਉਣੇ, ਲੱਖ ਰੁਪਏ ਮਹੀਨਾ ਕਢਾਉਣਾ।
ਹੂੰ
ਉਮਰ ਦੀ ਮੈਂ ਗਿਣਦਾ ਬੰਦੇ ਦੀ ਅਠੱਤਰ ਅੱਸੀ ਸਾਲ,
ਹੂੰ
ਠੀਕ, ਵੀਹ ਸਾਲ ਸਮਝੋ ਤੁਸੀਂ ਪੈਸੇ ਕਢਾਏ, ਵੀਹਾਂ ਸਾਲਾਂ 'ਚ ਕਿੰਨੇ ਪੈਸੇ ਕਢਾ ਲਏ ਲੱਖ ਰੁਪਏ ਮਹੀਨੇ ਦੇ ਹਿਸਾਬ ਨਾਲ?
ਹੈ ਹੂੰ
ਬਾਰਾਂ ਲੱਖ ਰੁਪਏ ਸਾਲ ਦਾ, ਦਸ ਲੱਖ ਦਸ ਸਾਲਾਂ ਦਾ ਇੱਕ ਕਰੋੜ ਵੀਹ ਲੱਖ ਲੱਖ
ਹਾਂਜੀ, ਬਾਰਾਂ ਲੱਖ ਸਾਲ ਵੀ ਉਹੀ ਸੌ ਸੌ ਮਹੀਨੇ ਲਾ ਲਓ ਵੀ ਸੌ ਮਹੀਨੇ ਕਢਾ ਸਕਦੇ ਆ।
ਵੀਹਾਂ ਸਾਲਾਂ 'ਚ ਬਣਿਆ ਦੋ ਕਰੋੜ ਚਾਲੀ ਲੱਖ, ਵਿੱਚੋਂ ਵਿਡਰਾਅ ਕੀਤਾ ਤੁਸੀਂ,
ਹੂੰ
ਲੱਖ ਰੁਪਏ ਮਹੀਨਾ ਕਢਾਇਆ ਨਾ, ਤੇ ਸਾਲ ਦਾ ਬਾਰਾਂ ਲੱਖ ਕਢਾ ਲਿਆ, ਤੇ ਦਸ ਸਾਲਾਂ 'ਚ ਕਿੰਨਾ ਕਢਾਇਆ?
ਹੂੰ
ਇੱਕ ਕਰੋੜ ਵੀਹ ਲੱਖ, ਤੇ ਵੀਹ ਸਾਲਾਂ 'ਚ
ਹੂੰ ਇੱਕ ਕਰੋੜ ਵੀਹ ਲੱਖ ਕਰਿਆ। ਵੀਹ ਸਾਲਾਂ ਵਿੱਚ ਦੋ ਕਰੋੜ ਚਾਲੀ ਲੱਖ।
ਦੋ ਦੋ ਕਰੋੜ ਚਾਲੀ ਲੱਖ ਕਢਾ ਲਿਆ।
ਹਾਂ।
ਸਪੋਜ਼ ਅੱਸੀ ਅਠੱਤਰ ਸਾਲਾਂ ਦੇ ਅੱਸੀ ਸਾਲਾਂ 'ਚ ਆਪਾਂ ਰੁਖਸਤ ਹੋ ਗਏ, ਆਪਾਂ ਕਹਿੰਦੇ ਉਮਰ ਸੌ ਸਾਲ ਦੀ ਹੋਏ, ਤਾਂ ਤੁਸੀਂ ਜਨਰੇਸ਼ਨ ਨੂੰ ਪਿੱਛੇ ਕੀ ਛੇ ਸਾਢੇ ਛੇ ਕਰੋੜ ਰੁਪਈਆ ਤੁਹਾਡੇ ਖਾਤੇ 'ਚ ਫੇਰ ਵੀ ਪਿਆ।
ਹੂੰ
ਤੇ ਜੇ ਤੁਸੀਂ ਸੌ ਸਾਲ ਜੀ ਗਏ ਫੇਰ ਅਠੱਤਰ ਕਰੋੜ ਪਿਆ। ਜਰਨੀ ਕਿੰਨੇ ਤੋਂ ਸ਼ੁਰੂ ਕੀਤੀ?
ਹੂੰ
ਛੇ ਸੌ ਪਝੱਤਰ ਤੋਂ, ਸੱਤ ਸੌ ਪਝੱਤਰ ਤੋਂ, ਛੇ ਸੱਤ ਸੌ ਰੁਪਏ ਤੋਂ।
ਹੂੰ
ਮੈਜਿਕ ਛੇ ਸੱਤ ਸੌ ਨੇ ਨਹੀਂ ਕੀਤਾ, ਮੈਜਿਕ ਟਾਈਮ ਪੀਰੀਅਡ ਨੇ ਕੀਤਾ, ਕੰਪਾਊਂਡਿੰਗ ਨੇ ਕੀਤਾ।
ਪੀਰੀਅਡ ਨਹੀਂ ਕੀਤਾ। ਮਤਲਬ ਜਦੋਂ ਤੁਸੀਂ ਪੈਸੇ ਕਢਾ ਵੀ ਰਹੇ ਹੋ, ਉਦੋਂ ਵੀ ਤੁਸੀਂ ਪੈਸੇ ਕਮਾ ਰਹੇ ਹੋ।
ਯੈਸ, ਤਾਂ ਵੀ ਵੱਧ ਰਿਹਾ ਪੈਸਾ।
ਤਾਂ ਵੀ ਵੱਧ ਰਿਹਾ ਪੈਸਾ।
ਯੈਸ, ਨਾ,
ਇਹ ਨਹੀਂ ਵੀ ਉੱਥੇ ਰੁਕ ਗਿਆ, ਵੀ ਇਹ ਨਹੀਂ ਵੀ ਕਰੋੜ ਹੋ ਗਿਆ ਤੇ ਤੁਹਾਨੂੰ ਸੌ ਮੰਥ ਹੀ ਮਿਲਣਾ ਬਸ, ਉਹ ਉਹ ਮਿਲ ਹੀ ਜਾਣਾ।
ਇਹ ਮੈਂ ਜਸਟ ਇੱਕ ਐਗਜ਼ਾਮਪਲ ਦਿੱਤੀ ਇਸ ਯੂਥ ਨੂੰ ਗਾਈਡ ਕਰਨ ਨੂੰ।
ਹੂੰ
ਜ਼ਰੂਰੀ ਨਹੀਂ ਅੱਜ ਦੀ ਤਰੀਕ ਸਾਢੇ ਸੱਤ ਸੌ ਦੀ ਵੀ ਵੈਲਿਊ ਹੋਈ। ਕਈ ਕਹਿੰਦੇ ਨਾ ਵੀ ਇਨਫਲੇਸ਼ਨ ਵੀ ਆ, ਸੱਠ ਸਾਲ ਬਾਅਦ ਪੈਸੇ ਦੀ ਵੈਲਿਊ ਕੀ ਰਹਿਣੀ।
ਹੂੰ
ਉਹ ਤਾਂ ਮੈਂ ਜਸਟ ਐਗਜ਼ਾਮਪਲ ਦੇ ਰਿਹਾ ਉਹਨਾਂ ਨੂੰ ਪਾਰਟੀ ਮਿਸ ਕਰਨ ਦਾ।
ਹੂੰ
ਇਹ 'ਚ ਕੋਈ ਜ਼ਰੂਰੀ ਵੀ ਨਹੀਂ ਹੈ ਸਾਢੇ ਸੱਤ ਸੌ। ਤੁਹਾਡੀ ਕਪੈਸਿਟੀ ਹਜ਼ਾਰ ਲਾਉਣ ਦੀ ਹਜ਼ਾਰ ਲਾਓ, ਦੋ ਹਜ਼ਾਰ ਦੀ ਹੈਗੀ ਦੋ ਹਜ਼ਾਰ ਲਾਓ। ਜਿੰਨਾ ਤੁਸੀਂ ਲਾਣਾ ਤੇ ਜਿੰਨੇ ਟਾਈਮ ਪੀਰੀਅਡ ਲਈ ਲਾਣਾ, ਜਿੰਨਾ ਤੁਸੀਂ ਲੰਬਾ ਟਾਈਮ ਦਿਓਗੇ ਉਹਨੂੰ, ਓਨਾ ਹੀ ਪੈਸਾ ਜ਼ਿਆਦਾ ਗਰੋ ਹੋਏਗਾ।
ਹੁਣ ਆਈਫੋਨ ਸੈਵਨਟੀਨ ਆਇਆ, ਨੌਜਵਾਨਾਂ ਨੇ, ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਨੌਜਵਾਨਾਂ ਨੇ ਹੀ ਲਿਆ ਉਹ, ਵੀ ਜਿਹੜੇ ਸ਼ਾਇਦ ਅਜੇ ਜੋਬ ਵੀ ਨਹੀਂ ਕਰਦੇ ਜਾਂ ਛੋਟੀ ਮੋਟੀ ਜੋਬ ਕਰਦੇ ਆ, ਤੇ ਫਿਰ ਆਈਫੋਨ ਸੈਵਨਟੀਨ ਵਰਗੀ ਚੀਜ਼ ਲੈਣੀ ਨਹੀਂ ਚਾਹੀਦੀ ਫਿਰ?
ਇਹ ਮੈਂ ਇਹ ਵੀ ਐਗਜ਼ਾਮਪਲ ਦੇਣਾ You youth ਨੂੰ ਖਾਸ ਕਰਕੇ, ਕਿਉਂਕਿ ਸਾਡਾ ਯੂਥ, ਜਿਹੜੀ ਮੈਂ ਪਹਿਲਾਂ ਸਭ ਤੋਂ ਗੱਲ ਕੀਤੀ ਨਾ, ਇਸ ਮਾਰਕੀਟ 'ਚ wealth ਕ੍ਰੀਏਟ ਕਰਨੀ ਹੈ ਤਾਂ ਤੁਹਾਡੇ ਕੋਲ ਦੋ ਚੀਜ਼ਾਂ ਚਾਹੀਦੀਆਂ, ਇੱਕ ਫਾਈਨੈਂਸ਼ੀਅਲ ਡਿਸਪਲਿਨ ਤੇ ਦੂਸਰਾ ਪੇਸ਼ੈਂਸ।
ਡੇਢ ਲੱਖ ਦਾ। ਹੂੰ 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 ਹੂੰ
ਫਾਈਨੈਂਸ਼ੀਅਲ ਡਿਸਪਲਿਨ ਕੀ ਕਹਿੰਦਾ? ਜਿਹੜੀ ਚੀਜ਼ ਅਨਨੈਸੈਸਰੀ ਹੈ, ਜਦੋਂ ਤੱਕ ਤੁਹਾਡੇ ਕੋਲ ਕਾਰਪਸ ਨਹੀਂ ਇਕੱਠਾ ਹੋਇਆ, ਤੁਹਾਡੇ ਕੋਲ ਬਹੁਤ ਵੱਡਾ wealth ਕ੍ਰੀਏਟ ਨਹੀਂ ਹੋਈ, ਤੁਸੀਂ ਅਨਨੈਸੈਸਰੀ ਐਕਸਪੈਂਡੀਚਰ ਨਹੀਂ ਕਰਨੇ।
ਹੂੰ
ਜੇ ਤੁਸੀਂ ਆਈਫੋਨ ਦੀ ਜਗ੍ਹਾ ਕੋਈ ਓਪੋ ਦਾ ਜਾਂ ਕੋਈ ਨੋਕੀਆ ਦਾ ਕੋਈ ਵੀ ਸੈੱਟ ਸੁੱਟ ਲੈ ਲਓਗੇ, ਫੋਨ ਤਾਂ ਉਹਨੇ ਵੀ ਕੰਮ ਉਹੀ ਕਰਨਾ, ਆਈਫੋਨ ਸੋਲਾਂ ਨੇ ਵੀ ਉਹੀ ਕਰਨਾ, ਸਤਾਰਾਂ ਨੇ ਵੀ ਉਹੀ ਕੰਮ ਕਰਨਾ, ਤਾਂ ਬਹੁਤਾ ਫਰਕ ਨਹੀਂ ਹੈ, ਸਿਰਫ ਇੱਕ ਸ਼ੋਅ ਆਫ ਹੈ।
ਸਤਾਰਾਂ ਨੇ ਵੀ ਉਹੀ ਕਰਨਾ। ਹੂੰ
ਯੂਥ ਸਭ ਤੋਂ ਪਹਿਲਾਂ ਗਲਤੀ ਵੱਡੀ ਕੀ ਕਰਦਾ, ਜਿਹੜਾ ਮੈਂ ਯੂਥ ਨੂੰ ਜਾ ਕੇ ਮੈਸੇਜ ਦੇਣਾ, ਇੱਕ ਤਾਂ ਦੇਣਾ ਐਗਜ਼ਾਮਪਲ ਉਹਨਾਂ ਨੂੰ ਬੁਲਟ ਦੀ।
ਹੂੰ
ਆਮ ਤੌਰ ਤੇ ਲੋਕੀ ਬੁਲਟ ਦੇ ਯੂਥ ਹੁੰਦਾ ਵੀ ਮੇਰੀ ਨੌਕਰੀ ਲੱਗੀ ਹੈ, ਮੈਂ ਨਾਲ ਹੀ ਮੋਟਰ ਬੁਲਟ ਮੋਟਰ ਲੈਣਾ ਬੁਲਟ।
ਮੇਰੇ ਕੋਲ ਵੀ ਬੁਲਟ ਹੀ ਸੀ। ਮੇਰੇ ਕੋਲ ਵੀ ਬੁਲਟ ਹੀ ਸੀ ਕਾਲਜ, ਮੈਂ ਵੀ ਬੁਲਟ ਤੇ ਹੀ ਜਾਂਦਾ ਸੀ।
ਨਹੀਂ, ਦੇਖੋ ਸਾਡੇ ਕੋਲ ਵੀ ਸੀ, ਸਾਨੂੰ ਵੀ ਕੋਈ ਗਾਈਡ ਕਰਨ ਵਾਲਾ ਹੈ ਨਹੀਂ ਸੀ।
ਹਾਂ। ਹੂੰ
ਮਤਲਬ ਇਹ ਇੱਕ ਤਾਂ ਹੁੰਦਾ ਵੀ ਜੇ ਆਪ ਨੂੰ ਪਤਾ ਹੋਏ ਤੇ ਫੇਰ ਖੂਹ 'ਚ ਛਾਲ ਮਾਰ ਲੇ, ਉਹ ਤਾਂ ਗਲਤੀ ਹੈ। ਪਰ ਜੇ ਨਹੀਂ ਪਤਾ, ਜਿਸ ਚੀਜ਼ ਦੇ ਬਾਰੇ ਨੌਲੇਜ ਨਹੀਂ, ਕਿਤੇ ਸਿਖਾਇਆ ਨਹੀਂ ਗਿਆ।
ਹੂੰ ਹੂੰ
ਫਾਈਨੈਂਸ਼ੀਅਲ ਡਿਸਪਲਿਨ ਇੱਕ ਐਸਾ ਫੀਲਡ ਹੈ ਜਿਹੜਾ ਨਾ ਕਿਤੇ ਸਕੂਲ, ਕਾਲਜ, ਯੂਨੀਵਰਸਿਟੀ ਕਿਤੇ ਨਹੀਂ ਸਿਖਾਇਆ ਜਾਂਦਾ।
ਹੂੰ
ਮੈਂ ਸਿਰਫ ਫਾਈਨੈਂਸ਼ੀਅਲ ਡਿਸਪਲਿਨ ਹੀ ਸਿਖਾਉਣ ਜਾਂਦਾ ਬੱਚਿਆਂ ਨੂੰ ਵੀ ਤੁਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਤੁਹਾਡੀ ਨੌਕਰੀ ਲੱਗੀ ਹੈ, ਤੁਸੀਂ ਕਿਸ਼ਤਾਂ ਤੇ ਆਈਫੋਨ ਲੈ ਲਿਆ ਜਾਂ ਬੁਲਟ ਮੋਟਰਸਾਈਕਲ ਜਾਂ ਕੋਈ ਵੀ ਐਸੀ ਲਾਇਬਿਲਿਟੀ ਕ੍ਰੀਏਟ ਕਰ ਲਈ ਜਿਹਦੀ ਵੈਲਿਊ ਪੰਜ ਸਾਲ ਦਸ ਸਾਲ ਬਾਅਦ ਘਟਣੀ ਹੈ, ਤੁਸੀਂ ਉਹਦੇ ਬਦਲੇ ਆਪਣੀ ਜਿਹੜੀ ਆਉਣ ਵਾਲੀ ਇਨਕਮ ਆ ਤੁਹਾਡੀ ਸਾਲ ਦੋ ਸਾਲ ਤਿੰਨ ਸਾਲ ਦੀਆਂ ਜਿਹੜੀਆਂ ਕਿਸ਼ਤਾਂ ਤੁਸੀਂ ਬੰਨ੍ਹ ਲਈਆਂ, ਤੁਸੀਂ ਜਿਹੜਾ ਪੈਸਾ ਕਮਾਉਣਾ ਉਹ ਤੁਸੀਂ ਪਹਿਲਾਂ ਹੀ ਖਰਚ ਲਿਆ।
ਹੂੰ
That is biggest blunder wealth creation ਦੇ ਰਸਤੇ 'ਚ।
ਮੈਂ ਐਗਜ਼ਾਮਪਲ ਦੇਣਾ ਉਹਨੂੰ ਵੀ ਦੋ ਦੋਸਤ, ਦੋ ਹਜ਼ਾਰ ਸੰਨ ਦੀ ਲੈਣਾ ਐਗਜ਼ਾਮਪਲ, ਵੀ ਦੋ ਦੋਸਤ, ਦੋ ਦੋਨਾਂ ਦੀ ਨੌਕਰੀ ਇਕੱਠੀ ਲੱਗੀ।
ਹੂੰ
ਉਸ ਲਈ ਬੁਲਟ ਮੋਟਰਸਾਈਕਲ ਆਉਂਦਾ ਸੀ ਲੱਖ ਰੁਪਏ ਦਾ, ਹੁਣ ਤਾਂ ਖੈਰ ਮੇਰੇ ਖਿਆਲ ਦੋ ਤਿੰਨ ਲੱਖ ਦਾ, ਚਾਰ ਲੱਖ ਦਾ, ਪਤਾ ਨਹੀਂ ਕਿੰਨੇ ਦਾ ਮੈਨੂੰ ਪਤਾ।
ਹੂੰ ਦੋ ਲੱਖ ਤੋਂ ਅਬਵ ਹੋ ਗਿਆ।
ਦੋ ਲੱਖ ਤੋਂ ਬਾਅਦ ਉਸ ਵੇਲੇ ਲੱਖ ਰੁਪਏ ਦਾ ਸੀ, ਇੱਕ ਲੱਖ ਵੀਹ ਹਜ਼ਾਰ ਦਾ ਸੀ।
ਹੂੰ ਹੂੰ
ਇੱਕ ਬੰਦੇ ਨੇ ਇੱਕ ਲੱਖ ਵੀਹ ਹਜ਼ਾਰ ਦਾ ਬੁਲਟ ਮੋਟਰਸਾਈਕਲ ਲੈ ਲਿਆ, ਦੋਨਾਂ ਦੀ ਨੌਕਰੀ ਇਕੱਠੀ ਲੱਗੀ।
ਹੂੰ
ਦੂਜੇ ਨੇ ਕਿਹਾ ਵੀ ਯਾਰ ਮੈਂ ਮੇਰੇ ਕੋਲ ਚੇਤਕ ਪਿਆ ਪੁਰਾਣਾ, ਮੈਂ ਉਹ ਹੀ ਲਊਂ ਬਜਾਜ ਚੇਤਕ। ਉਹਨੇ ਉਹ ਲੈ ਲਿਆ ਵੀਹ ਹਜ਼ਾਰ ਦਾ ਤੇ ਲੱਖ ਰੁਪਈਆ ਉਹਨੇ ਕੀ ਕੀਤਾ, ਜਿਹੜੇ ਬੁਲਟ ਮੋਟਰਸਾਈਕਲ ਬਣਾਉਣ ਵਾਲੀ ਕੰਪਨੀ ਆ ਆਇਸ਼ਰ ਮੋਟਰ, ਉਹਦੇ ਸ਼ੇਅਰ ਲੈ ਲਏ।
ਉਹਦੇ ਸ਼ੇਅਰ ਲੈ ਲਏ।
ਹੁਣ ਦੋ ਹਜ਼ਾਰ ਪੱਚੀ ਸਨ ਆ ਗਿਆ, ਉਹ ਜਿਹਦੀ ਪੱਚੀ ਸਾਲ ਬਾਅਦ ਬੁਲਟ ਦੀ ਤਾਂ ਜੋ ਵੈਲਿਊ ਆ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿੰਨੇ ਦਾ ਹੋਊਗਾ ਪੱਚੀ ਸਾਲਾਂ ਬਾਅਦ, ਜਸਟ ਲਾਈਕ ਸਕ੍ਰੈਪ।
ਹੂੰ ਹੂੰ
ਲੇਕਿਨ ਉਹਦੇ ਜਿਹੜੇ ਸ਼ੇਅਰ ਆ ਅੱਜ ਦੀ ਤਰੀਕ 'ਚ ਉਹਦੇ ਸਤਾਈ ਕਰੋੜ ਦੇ ਬਣਦੇ ਆ।
ਸਤਾਈ ਕਰੋੜ।
Power of investing,
ਜੇ ਕੋਈ ਆਈਫੋਨ ਸਤਾਰਾਂ ਦੀ ਜਗ੍ਹਾ ਆਈ ਆਈਫੋਨ ਸਤਾਰਾਂ ਦੀ ਜਗ੍ਹਾ ਜੇ ਕੋਈ ਓਪੋ ਲੈ ਲੈਂਦਾ, ਉਹਦੇ ਕਿੰਨੇ ਬਣਨਗੇ?
ਮੈਂ ਉਹਦੀ ਗੱਲ ਕਰਦਾ, ਆਈਫੋਨ ਮੈਂ ਉਹਦੇ ਵੀ ਕਰ ਲੈਂਦਾ, ਉਹ ਵੀ ਮੈਂ ਐਗਜ਼ਾਮਪਲ ਦੇਣਾ, ਕਿਉਂਕਿ ਦੋ ਗਲਤੀਆਂ ਸਭ ਤੋਂ ਪਹਿਲਾਂ ਕਰਦੇ ਨਾ ਤਾਂ ਉਹਨੂੰ ਪਤਾ ਲੱਗ ਜਾਵੇ ਵੀ ਅਸੀਂ ਕਿੱਡੀ ਵੱਡੀ ਗਲਤੀ ਕਰ ਰਹੇ ਹਾਂ।
ਪਤਾ ਲੱਗ ਹਾਂ ਹਾਂ
ਔਰ ਆਈਫੋਨ ਜਿਹੜਾ ਮੇਰੇ ਖਿਆਲ ਪਹਿਲਾਂ ਸ਼ਾਇਦ ਦੋ ਹਜ਼ਾਰ ਸੱਤ ਵਿੱਚ ਆਇਆ ਸੀ, ਦੋ ਹਜ਼ਾਰ ਸੱਤ 'ਚ ਆ, ਹੁਣ ਇਸ ਵੇਲੇ ਆਈਫੋਨ ਸਤਾਰਾਂ ਹੈ ਜਿਹੜਾ ਲੇਟੈਸਟ ਜਿਹੜਾ ਅੱਜ ਆਇਆ।
ਹਾਂਜੀ। ਹੂੰ ਔਰੇਂਜ ਕਲਰ ਵਾਲਾ ਬਹੁਤ।
ਜਿਹਦੇ ਕੋਲ ਅੱਜ ਕੱਲ੍ਹ ਆਈਫੋਨ ਸਤਾਰਾਂ ਹੋਊਗਾ ਨਾ, ਉਹ ਜਿੱਥੇ ਵੀ ਤੁਸੀਂ ਪਾਰਟੀ 'ਚ ਬੈਠੋਗੇ ਜਾਂ ਦੋ ਚਾਰ ਦੋਸਤ ਇਕੱਠੇ ਬੈਠਣਗੇ, ਉਹ ਆਪਣਾ ਫੋਨ ਕੱਢ ਕੇ ਟੇਬਲ ਦੇ ਉੱਤੇ ਰੱਖੇਗਾ।
ਟੇਬਲ ਦੇ ਉੱਤੇ।
ਜਿਹਦੇ ਕੋਲ ਆਈਫੋਨ ਚੌਦਾਂ ਜਾਂ ਪੰਦਰਾਂ ਹੋਏਗਾ, ਉਹਦੀ ਜੇਬ ਦੇ ਵਿੱਚ ਹੋਏਗਾ।
ਹੂੰ
ਉਹ ਜਸਟ ਇੱਕ ਸ਼ੋਅ ਆਫ ਪੀਸ ਆ।
ਹੂੰ
ਜਦੋਂ ਆਈਫੋਨ ਅਠਾਰਾਂ ਆ ਗਿਆ ਨਾ ਤੇ ਸਤਾਰਾਂ ਜੇਬ 'ਚ ਪੈ ਜਾਣਾ, ਅਠਾਰਾਂ ਟੇਬਲ ਦੇ ਉੱਤੇ ਆ ਜਾਣਾ।
ਟੇਬਲ ਦੇ ਉੱਤੇ।
ਇਹ ਹਿਊਮਨ ਸਾਈਕੋਲੋਜੀ ਹੈ।
ਹੂੰ
ਹੁਣ ਉਹਦਾ ਖਾਮਿਆਜਾ ਕੀ ਭੁਗਤਣਾ ਪਿਆ ਜਿਹੜਾ ਤੁਸੀਂ ਸਵਾਲ ਪੁੱਛਿਆ। ਦੋ ਹਜ਼ਾਰ ਸੱਤ 'ਚ ਇੱਕ ਬੰਦਾ, ਉਹਨੇ ਹਰ ਵਾਰੀ ਜਿੰਨੇ ਦਾ ਫੋਨ ਆਇਆ ਨਵਾਂ ਲਿਆ, ਪੁਰਾਣਾ ਵੇਚ ਦਿੱਤਾ ਅੱਧੇ ਰੇਟ ਤੇ, ਠੀਕ ਹੈ ਨਾ।
ਹੂੰ ਉਹਦੇ ਰੇਟ।
ਉਹਦਾ ਅੱਜ ਤੱਕ ਜੇ ਸਤਾਰਾਂ ਸੀਜ਼ਨ ਤੱਕ ਗਿਣ ਲਏ ਤਾਂ ਪਹਿਲਾਂ ਚਲੋ ਲੱਖ ਤੋਂ ਘੱਟ ਸੀ ਫੋਨ, ਹੁਣ ਡੇਢ ਲੱਖ ਦਾ ਆਉਂਦਾ, ਮੈਂ ਲੱਖ ਦਾ ਹੀ ਗਿਣ ਲੈਂਦਾ।
ਪੰਜਾਹ ਹਜ਼ਾਰ ਤੋਂ ਸ਼ੁਰੂ ਹੋਇਆ ਸੀ ਆਪਾਂ, ਪੰਜਾਹ ਤੋਂ ਸ਼ੁਰੂ।
ਪੰਜਾਹ ਤੋਂ ਸ਼ੁਰੂ ਹੋਇਆ, ਡੇਢ ਲੱਖ ਤੱਕ ਹੈਗਾ, ਤੁਸੀਂ ਐਵਰੇਜ ਲੱਖ ਦੀ ਗਿਣ ਲਓ, ਤਾਂ ਉਹਦਾ ਤਕਰੀਬਨ ਸੱਤ ਅੱਠ ਲੱਖ ਰੁਪਈਆ ਲੱਗ ਗਿਆ ਉਹਦੀ, ਘਰੋਂ ਗਏ ਪੈਸੇ, ਸੱਤ ਅੱਠ ਲੱਖ ਰੁਪਏ ਘਰੋਂ ਗਏ।
ਹੂੰ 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 ਹਾਂ, ਕਰੋਗੇ। ਹੂੰ
ਦੂਜੇ ਬੰਦੇ ਨੇ ਓਨਾ ਹੀ ਪੈਸਾ ਜਿੰਨੇ ਦਾ ਫੋਨ ਆਉਂਦਾ ਐਪਲ ਦੇ ਸ਼ੇਅਰ ਲੈ ਲਏ ਓਨੇ ਪੈਸਿਆਂ ਦੇ।
ਓਨੇ ਪੈਸੇ। ਹੂੰ
ਉਹਨੇ ਆਈਫੋਨ ਸਤਾਰਾਂ ਨਹੀਂ ਲਿਆ, ਉਹਨੇ ਆਈਫੋਨ ਸਤਾਰਾਂ ਉਹਨੇ ਬੰਦੇ ਦੇ ਡੇਢ ਲੱਖ ਦੇ ਉਹ ਐਪਲ ਦੇ ਸ਼ੇਅਰ ਲੈ ਲਏ।
ਹੂੰ
ਅੱਜ ਦੀ ਤਰੀਕ 'ਚ ਕੀ ਵੈਲਿਊ ਬਣ ਗਈ ਐਪਲ ਦੀ?
ਜਿੰਨੇ ਸ਼ੇਅਰਸ ਲਏ?
ਹਾਂ,
ਇਹ ਤਾਂ ਤੁਸੀਂ ਦੱਸ ਸਕਦੇ ਹੋ ਕਿੰਨੇ ਹੋਏ।
ਸੌ ਕਰੋੜ ਤੋਂ ਉੱਪਰ।
ਸੌ ਕਰੋੜ ਤੋਂ ਉੱਪਰ।
ਯੈਸ,
ਮੇਰੇ ਤਾਂ ਕਿੰਨੇ ਦੋਸਤ ਨੇ, ਮੇਰੇ ਤਾਂ ਕਿੰਨੇ ਦੋਸਤ ਹੈ, ਉਹ ਆਈਫੋਨ ਫਸਟ ਤੋਂ ਲੈ ਕੇ ਸਤਾਰਾਂ ਤੱਕ ਲੈਂਦੇ ਪਏ।
ਇੱਕ ਸੌ ਅਠੱਤੀ ਕਰੋੜ। ਹੁਣ ਦੱਸੋ ਇੱਕ ਸੌ ਅਠੱਤੀ ਕਰੋੜ ਦਾ ਤੂੰ ਲਾਸ ਕਰ ਲਿਆ। ਇਹੀ ਜਸਟ ਮੈਂ ਦੋ ਐਗਜ਼ਾਮਪਲ ਜਿਹੜੀਆਂ ਮੈਂ ਸਟੂਡੈਂਟਸ ਨੂੰ ਅਵੇਅਰ ਕਰਨ ਲਈ ਦੇਣਾ। ਮੈਨੂੰ ਨਹੀਂ ਪਤਾ ਵੀ ਅਗਲਾ ਆਈਫੋਨ ਕਿਹੜਾ ਹੋਣਾ ਸ਼ੇਅਰ ਜਾਂ ਅਗਲਾ ਆਈਸ਼ਰ ਮੋਟਰ ਕਿਹੜਾ ਬਣਨਾ, ਮੈਨੂੰ ਨਹੀਂ ਪਤਾ, ਨਾ ਹੀ ਕਿਸੇ ਨੂੰ ਪਤਾ।
ਹੂੰ ਹੂੰ।
ਇਹ ਤਾਂ ਟਾਈਮ ਪਾ ਕੇ ਹੌਲੀ ਹੌਲੀ ਬਣਦਾ।